ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਬਣਾਉਣ ਲੱਗੇ ਸੀਗੇ ਜੀ ਮੈਗੀ। ਤੇ ਮੈਗੀ ਤਾਂ ਆਪਾਂ ਅਕਸਰ ਘਰਾਂ ਦੇ ਵਿੱਚ ਬਣਾਉਣੀ ਆ ਜੀ, ਹਰ ਇੱਕ ਦਾ ਆਪਣਾ ਵੱਖਰਾ ਵੱਖਰਾ ਤਰੀਕਾ ਮੈਗੀ ਬਣਾਉਣ ਦਾ ਜੀ। ਤੇ ਅੱਜ ਆਪਾਂ ਤੁਹਾਨੂੰ ਬਿਲਕੁਲ ਸੌਖੇ ਤਰੀਕੇ ਨਾਲ ਜੀ ਸਿਰਫ 5 ਮਿੰਟਾਂ ਦੇ ਵਿੱਚ ਮੈਗੀ ਬਣਾ ਕੇ ਦਿਖਾਵਾਂਗੇ। ਤੇ ਇਹ ਮੈਗੀ ਅੱਜ ਆਪਾਂ ਜੀ ਕੂਕਰ ਦੇ ਵਿੱਚ ਬਣਾਵਾਂਗੇ, ਕੂਕਰ ਦੇ ਵਿੱਚ ਮੈਗੀ ਬਣਾ ਕੇ ਦਿਖਾਵਾਂਗੇ ਆਪਾਂ ਤੁਹਾਨੂੰ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਬਣਾਉਂਦੇ ਆ ਜੀ ਹੁਣ ਆਪਾਂ ਮੈਗੀ। ਮੈਗੀ ਬਣਾਉਣ ਲਈ ਜੀ ਇੱਥੇ ਆਪਾਂ 2 ਪੈਕਟ ਮੈਗੀ ਦੇ ਲਿੱਤੇ ਹੈਗੇ, 10-10 ਵਾਲੇ ਇਹ। ਤੇ ਇਹ ਆਪਾਂ ਮੈਗੀ ਬਣਾਉਣ ਲਈ ਲੈ ਲਏ ਮਟਰ, ਤੇ ਇੱਕ ਆਪਾਂ ਬਰੀਕ ਆਲੂ ਕੱਟ ਲਿਆ ਇਸ ਤਰੀਕੇ ਨਾਲ ਜੀ, ਤੇ 3 ਹਰੀਆਂ ਮਿਰਚਾਂ ਲੈ ਲਈਆਂ, ਤੇ ਦੋ ਪਿਆਜ਼ ਕੱਟੇ ਜੀ ਆਪਾਂ ਬਰੀਕ ਬਰੀਕ ਇਸ ਤਰੀਕੇ ਨਾਲ ਲੰਬੇ। ਤੇ ਸਬਜ਼ੀਆਂ ਤੁਸੀਂ ਜੋ ਵੀ ਸਬਜ਼ੀਆਂ ਪਾਉਣੀਆਂ ਚਾਹੁੰਦੇ ਆ ਤੁਸੀਂ ਪਾ ਸਕਦੇ ਆ ਜੀ ਆਪਣੀ ਮਨਪਸੰਦ ਦੀਆਂ। ਤੇ ਆਪਾਂ ਇਹ ਸਬਜ਼ੀਆਂ ਲੈਤੀਆਂ। ਤੇ ਚਲੋ ਜੀ ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ 5 ਮਿੰਟਾਂ ਦੇ ਵਿੱਚ ਮੈਗੀ ਬਣਾ ਕੇ ਦਿਖਾਉਣੇ ਆ ਜੀ ਅੱਜ ਆਪਾਂ ਤੁਹਾਨੂੰ, ਉਹ ਵੀ ਕੂਕਰ ਦੇ ਵਿੱਚ। ਤੇ ਇੱਥੇ ਆਪਾਂ ਜੀ ਰੱਖ ਲਿਆ ਕੂਕਰ, ਤੇ ਕੂਕਰ ਨੂੰ ਆਪਾਂ ਕਰ ਲਿਆ ਗਰਮ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਘਿਓ ਪਾਵਾਂਗੇ। ਤੇ ਘਿਓ ਤੁਸੀਂ ਆਪਦੇ ਇਹਦੇ ਮੈਗੀ ਦੇ ਮੁਤਾਬਕ ਪਾ ਸਕਦੇ ਆ ਜੀ। ਜੇ ਤੁਸੀਂ ਇੱਕ ਪੈਕਟ ਬਣਾਉਣਾ ਤਾਂ ਇੱਕ ਚਮਚ ਪਾ ਲਿਓ ਘਿਓ ਦਾ। ਤੇ ਆਪਾਂ 2 ਪੈਕਟ ਬਣਾ ਰਹੇ ਆ ਇਹ, ਤੇ 2 ਚਮਚ ਪਾਏ ਆ ਜੀ ਆਪਾਂ ਘਿਓ ਦੇ ਤੜਕਾ ਲਗਾਉਣ ਲਈ। ਤੇ ਤੜਕਾ ਲਗਾਉਣ ਲਈ ਜੀ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀਰਾ, ਥੋੜਾ ਜੀਰਾ ਭੁੰਨ ਲਾਂਗੇ ਆਪਾਂ ਇਹਦੇ ਵਿੱਚ। ਤੇ ਹੁਣ ਆਪਾਂ ਪਾਵਾਂਗੇ ਜੀ ਇਹ ਹਰੀਆਂ ਮਿਰਚਾਂ, ਤਿੰਨ ਆਪਾਂ ਹਰੀਆਂ ਮਿਰਚਾਂ ਲੈਤੀਆਂ ਤੇ ਇਹਨਾਂ ਦੇ ਵਿੱਚ ਇੱਕ ਇੱਕ ਕੱਟ ਲਗਾ ਲਿਆ ਆਪਾਂ ਨੇ ਸਾਬਤੀਆਂ ਮਿਰਚਾਂ ਦੇ ਵਿੱਚ। ਤੇ ਆਪਾਂ ਬਰੀਕ ਨਹੀਂ ਕੱਟਿਆ ਹੈਗਾ ਇਹਨਾਂ ਨੂੰ, ਕਿਉਂਕਿ ਬੱਚਿਆਂ ਨੇ ਵੀ ਮੈਗੀ ਖਾਣੀ ਹੈ, ਤੇ ਤਾਂ ਕਰਕੇ ਆਪਾਂ ਲੰਬੇ ਲੰਬੇ ਕੱਟ ਲਗਾਤੇ ਇੱਕ ਇੱਕ ਇਹਨਾਂ ਦੇ ਵਿੱਚ। ਤੇ ਹੁਣ ਆਪਾਂ ਇਹਨਾਂ ਦੇ ਵਿੱਚ ਪਾ ਲਾਂਗੇ ਜੀ ਪਿਆਜ਼, ਸਾਰੇ ਪਿਆਜ਼ ਪਾ ਲਾਂਗੇ ਜੀ। ਪਿਆਜ਼ਾਂ ਨੂੰ ਹੁਣ ਆਪਾਂ ਭੁੰਨ ਲਾਂਗੇ ਜੀ, ਹਲਕੇ ਜਿਹੇ ਫਰਾਈ ਕਰਾਂਗੇ ਆਪਾਂ, ਜ਼ਿਆਦਾ ਨਹੀਂ ਇਹਨਾਂ ਨੂੰ ਮਚਾਉਂਦੇ ਨਹੀਂ ਹੈਗੇ ਆਪਾਂ, ਥੋੜੇ ਥੋੜੇ ਭੁੰਨ ਲਾਂਗੇ, ਜ਼ਿਆਦਾ ਡਾਰਕ ਨਹੀਂ ਕਰਨਾ ਹੈਗਾ ਇਹਨਾਂ ਨੂੰ ਆਪਾਂ, ਲਾਈਟ ਬਰਾਊਨ ਹੀ ਰੱਖਾਂਗੇ ਜੀ। ਤੇ ਨਾਲ ਹੀ ਜਿਹੜੇ ਆਪਾਂ ਇਹ ਲਿੱਤੇ ਜੀ ਆਲੂ ਤੇ ਮਟਰ, ਇਹ ਵੀ ਆਪਾਂ ਪਾ ਦਾਂਗੇ ਜੀ, ਇਹਨਾਂ ਨੂੰ ਵੀ ਨਾਲ ਹੀ ਭੁੰਨ ਲਾਂਗੇ।
ਤੇ ਹੁਣ ਆਪਾਂ ਪਾਵਾਂਗੇ ਜੀ ਹਲਦੀ ਥੋੜੀ ਜੀ, ਤੇ ਨਾਲ ਹੀ ਆਪਾਂ ਸਵਾਦ ਦੇ ਅਨੁਸਾਰ ਨਮਕ ਪਾ ਲਾਂਗੇ ਜੀ, ਜਿੰਨਾ ਕੁ ਤੁਸੀਂ ਨਮਕ ਪਾਉਣਾ। ਆਪਾਂ ਅੱਧਾ ਕੁ ਚਮਚ ਪਾਇਆ ਇਹ ਛੋਟਾ ਨਮਕ ਦਾ ਜੀ। ਤੇ ਸਬਜ਼ੀਆਂ ਨੂੰ ਆਪਾਂ ਨੇ ਜੀ 2 ਤੋਂ 3 ਮਿੰਟ ਲਈ ਢੱਕ ਕੇ ਪਕਾ ਲੈਣਾਗਾ, ਤੇ ਨਾਲੇ ਇਹ ਮਸਾਲੇ ਭੁੱਜ ਜਾਣਗੇ ਆਪਣੇ ਜਿਹੜੇ ਆਪਾਂ ਪਾਏ ਆ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ। ਇਹ ਆਪਾਂ ਇੱਕ ਗਲਾਸ ਪਾਣੀ ਦਾ ਲੈਤਾ ਜੀ, ਤੇ ਥੋੜਾ ਜਿਹਾ ਪਾਣੀ ਆਪਾਂ ਹੋਰ ਲੈ ਲਿਆ ਜੀ। ਸਵਾ ਕੁ ਗਲਾਸ ਪਾਣੀ ਦਾ ਪਾਇਆ ਆਪਾਂ, ਜ਼ਿਆਦਾ ਨਹੀਂ ਪਾਇਆ ਹੈਗਾ ਇਹਦੇ ਵਿੱਚ। ਤੇ ਇਹ 250 ਗ੍ਰਾਮ ਵਾਲਾ ਗਲਾਸ ਹੈਗਾ ਇਹ, ਤੇ ਸਵਾ ਗਲਾਸ ਪਾਣੀ ਦਾ ਪਾਇਆ ਜੀ ਆਪਾਂ। ਤੇ ਹੁਣ ਜਿਹੜੇ ਇਹ ਦੋ ਪਾਊਚ ਇਹ ਮਸਾਲੇ ਵਾਲੇ ਹੁੰਦੇ ਜੀ, ਮੈਗੀ ਮਸਾਲਾ ਵਿੱਚ ਪੈਕਟ ਦੇ ਵਿੱਚ, ਤੇ ਇਹ ਵੀ ਆਪਾਂ ਪਾ ਦਾਂਗੇ ਜੀ ਖੋਲ ਕੇ। ਤੇ ਇਧਰ ਪਾਣੀ ਨੂੰ ਵੀ ਉਬਾਲਾ ਆ ਗਿਆ ਜੀ, ਤੇ ਮਸਾਲਾ ਵੀ ਆਪਾਂ ਸਾਰਾ ਮਿਕਸ ਕਰ ਦਿੰਨੇ ਆ ਇਹਦੇ ਵਿੱਚ ਦੋਨੋਂ ਪੈਕਟ ਹੀ। ਤੇ ਹੁਣ ਆਪਾਂ ਇਹਨੂੰ ਇੱਕ ਵਾਰ ਕੜਛੀ ਨਾਲ ਹਿਲਾ ਲਾਂਗੇ ਜੀ, ਚਮਚ ਨਾਲ ਮਸਾਲਾ ਮਿਕਸ ਕਰ ਲਾਂਗੇ। ਤੇ ਹੁਣ ਆਪਾਂ ਇਹ ਮੈਗੀ ਦੇ ਜਿਹੜੇ ਸੀਗੇ ਜੀ ਇਹ ਰੋਲ, ਇਸ ਤਰੀਕੇ ਨਾਲ ਹੀ ਪਾ ਦਾਂਗੇ ਆਪਾਂ, ਖੋਲਦੇ ਨਹੀਂ ਇਹਨੂੰ। ਦੋਨੋਂ ਪੈਕਟ ਆਪਾਂ ਇਸੇ ਤਰੀਕੇ ਨਾਲ ਹੀ ਪਾ ਲਏ ਹੁਣ। ਤੇ ਗੈਸ ਇੱਥੇ ਆਪਾਂ ਮੀਡੀਅਮ ਹੀ ਰੱਖਣਾ ਜੀ, ਜ਼ਿਆਦਾ ਹਾਈ ਤੇ ਨਹੀਂ ਕਰਨਾ ਹੈਗਾ, ਮੀਡੀਅਮ ਫਲੇਮ ਤੇ ਇਸੇ ਤਰੀਕੇ ਨਾਲ ਹੀ ਰੱਖਾਂਗੇ ਆਪਾਂ। ਤੇ ਹੁਣ ਆਪਾਂ ਇਹਦਾ ਪਾਸਾ ਬਦਲ ਦਾਂਗੇ ਜੀ, ਤਾਂ ਕਿ ਇਹਨੂੰ ਥੋੜਾ ਜਿਹਾ ਹੁਣ ਇਹ ਖੁੱਲ ਜੇ ਜਾਣ ਇਹ ਜਿਹੜੇ ਇਸ ਤਰੀਕੇ ਨਾਲ। ਜੇਕਰ ਆਪਾਂ ਇਹਨਾਂ ਨੂੰ ਹਿਲਾਵਾਂਗੇ ਗਰਮ ਪਾਣੀ ਦੇ ਵਿੱਚ ਤਾਂ ਇਹ ਖੁੱਲ ਜਾਣਗੇ ਜੀ ਆਪਣੇ ਆਪ ਹੀ, ਇਹ ਜਿਹੜੇ ਮੈਗੀ ਦੇ ਲੱਛੇ ਆ ਇਹ ਇਸ ਤਰੀਕੇ ਨਾਲ। ਇਹ ਵੇਖੋ ਜੀ, ਸਿਰਫ ਆਪਾਂ 1 ਮਿੰਟ ਲਈ ਇਹਨਾਂ ਨੂੰ ਹਿਲਾਇਆਗਾ ਤੇ ਆਪਣੇ ਆਪ ਹੀ ਇਹ ਸਾਰੇ ਇਹ ਮੈਗੀ ਖੁੱਲ ਗਈ ਹੈਗੀ। ਇਸ ਤਰੀਕੇ ਨਾਲ 1 ਮਿੰਟ ਤੱਕ ਇਹਨਾਂ ਨੂੰ ਹਿਲਾਉਂਦੇ ਰਹਿਣਾ ਚਮਚ ਨਾਲ। ਦੇਖੋ ਜੀ, ਹੁਣ ਚੰਗੀ ਤਰ੍ਹਾਂ ਨਮਕ ਮਿਰਚ ਇਹ ਰਲ ਗਿਆ ਆਪਸ ਦੇ ਵਿੱਚ, ਸਬਜ਼ੀਆਂ ਵੀ ਇਹ ਮਿਕਸ ਹੋ ਗਈਆਂ ਜੀ ਹੁਣ। ਲਓ ਜੀ, ਹੁਣ ਆਪਾਂ ਇੱਥੇ ਲੈ ਲਾਂਗੇ ਕੂਕਰ ਦਾ ਢੱਕਣ ਤੇ ਇਹਨੂੰ ਆਪਾਂ ਲਗਾ ਦਾਂਗੇ। ਇਹ ਤੇ ਰਬੜ ਵੀ ਲੱਗੀ ਹੋਈ ਹੈ ਤੇ ਸੀਟੀ ਵੀ ਲੱਗੀ ਹੋਈ ਹੈ। ਤੇ ਢੱਕਣ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਜੜਤਾ ਜੀ ਕੂਕਰ ਦੇ ਵਿੱਚ। ਤੇ ਹੁਣ ਆਪਾਂ ਮੀਡੀਅਮ ਫਲੇਮ ਤੇ ਇੱਕ ਸੀਟੀ ਲਵਾ ਲਾਂਗੇ ਜੀ ਕੂਕਰ ਨੂੰ।
ਤੇ ਇੱਕ ਸੀਟੀ ਲੱਗ ਗਈ ਜੀ, ਤੇ ਹੁਣ ਆਪਾਂ ਗੈਸ ਬਿਲਕੁਲ ਬੰਦ ਕਰ ਦਾਂਗੇ। ਤੇ ਹੁਣ ਆਪਾਂ ਕੂਕਰ ਹਜੇ ਖੋਲਣਾ ਨਹੀਂ ਹੈਗਾ ਜੀ ਬਿਲਕੁਲ ਵੀ। ਜਦੋਂ ਇਹ ਠੰਡਾ ਹੋ ਗਿਆ ਬਿਲਕੁਲ ਕੂਕਰ, ਤੇ ਉਦੋਂ ਆਪਾਂ ਖੋਲਾਂਗੇ ਜੀ, ਇਦੋਂ ਪਹਿਲਾਂ ਨਹੀਂ ਇਹਨੂੰ ਖੋਲਣਾ ਹੈਗਾ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਕੂਕਰ ਖੋਲ ਕੇ ਦਿਖਾਉਣੇ ਆਂਗੇ ਮੈਗੀ ਆਪਣੀ ਕਿੱਦਾਂ ਦੀ ਬਣੀ ਹੈਗੀ। ਤੇ ਇਹ ਵੇਖੋ ਜੀ, ਕਿੰਨੀ ਵਧੀਆ ਮੈਗੀ ਆਪਣੀ ਬਣ ਕੇ ਤਿਆਰ ਹੈਗੀ, ਬਹੁਤ ਹੀ ਟੇਸਟੀ ਮੈਗੀ। ਤੇ ਦੇਖੋ ਜੀ, ਬਿਲਕੁਲ ਵੀ ਨਾ ਇਹ ਜਲੀ ਹੈ ਤੇ ਨਾ ਹੀ ਇਹ ਜ਼ਿਆਦਾ ਪਾਣੀ ਜਰਿਆ ਇਹਦੇ ਵਿੱਚ, ਤੇ ਬਿਲਕੁਲ ਜਿਵੇਂ ਆਪਾਂ ਨੂੰ ਚਾਹੀਦੀ ਹੁੰਦੀ ਹੈ ਮੈਗੀ ਸੁੱਕੀ ਸੁੱਕੀ ਜੀ, ਉਸ ਤਰੀਕੇ ਦੀ ਬਣ ਗਈ ਆਪਣੀ ਮੈਗੀ। ਇਹ ਵੇਖੋ ਜੀ, ਹੁਣ ਆਪਾਂ ਚਮਚੇ ਨਾਲ ਹਿਲਾ ਕੇ ਤੁਹਾਨੂੰ ਦਿਖਾਉਣੇ ਆ ਮੈਗੀ ਆਪਣੀ। ਦੇਖੋ ਕਿੰਨੀ ਜ਼ਿਆਦਾ ਵਧੀਆ ਇਹ ਬਣੀ ਹੈਗੀ, ਬਹੁਤ ਹੀ ਟੇਸਟੀ ਬਣੀ ਹੈ ਜੀ ਆਪਣੀ ਮੈਗੀ। ਇਹ ਦੇਖੋ, ਦੇਖ ਸਕਦੇ ਹੋ ਜੀ ਤੁਸੀਂ। ਦੇਖੋ ਕਿੰਨੀ ਵਧੀਆ ਮੈਗੀ ਬਣੀ ਹੈਗੀ, ਬਿਲਕੁਲ ਵੀ ਇਹ ਘੁਲੀ ਜੀ ਵੀ ਨਹੀਂ ਹੈਗੀ ਤੇ ਕੱਲੀ ਕੱਲੀ ਸੇਵੀਆਂ ਇਹ ਪਈਆਂ Maggie Noodles. ਦੇਖੋ ਜੀ, ਤੇ ਤੁਸੀਂ ਵੀ ਆਹ ਤਰੀਕਾ ਵਰਤ ਕੇ ਜੀ ਸਿਰਫ 5 ਮਿੰਟਾਂ ਦੇ ਵਿੱਚ ਮੈਗੀ ਬਣਾ ਸਕਦੇ ਹੈਗੇ, ਤੇ ਬਿਲਕੁਲ ਪਰਫੈਕਟ ਮੈਗੀ ਬਣ ਕੇ ਤਿਆਰ ਹੋ ਜਾਂਦੀ ਕੂਕਰ ਦੇ ਵਿੱਚ ਇਸ ਤਰੀਕੇ ਨਾਲ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਉਮੀਦ ਆ ਕਿ ਤੁਹਾਨੂੰ ਇਹ ਵੀਡੀਓ ਬਹੁਤ ਜ਼ਿਆਦਾ ਪਸੰਦ ਆਈ ਹੋਊਗੀ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਮਿਲਦੇ ਆਂ ਜੀ ਕਿਸੇ ਹੋਰ ਵੀਡੀਓ ਨਾਲ। ਤੇ ਆਹ ਤਰੀਕਾ ਵਰਤ ਕੇ ਜੀ ਤੁਸੀਂ ਵੀ ਮੈਗੀ ਬਣਾ ਕੇ ਖਾਣੀ ਇੱਕ ਵਾਰ, ਤੇ ਬਹੁਤ ਜ਼ਿਆਦਾ ਟੇਸਟੀ ਲੱਗੂਗੀ ਤੁਹਾਨੂੰ ਵੀ।